ਬਣ। ਲੇਕਿਨ ਅੱਜ ਦੇ ਮਨੁੱਖ ਲਈ ਕਈ ਵਾਰੀ ਇਹ ਟੈਕਨੀਕ ਅਗਰ ਨਹੀਂ ਵੀ ਕੰਮ ਕਾਰਗਰ ਹੁੰਦਾ, ਤਾਂ ਫਿਰ ਉਹ ਟੈਕਨੀਕ ਜਿਹੜੇ ਆਪਾਂ ਗੱਲ ਕੀਤੀ ਸੀ ਕਿ ਬ੍ਰੈਥ ਵਾਚਿੰਗ, ਆਪਣੀ ਸਾਹ ਨੂੰ ਵਾਚ ਕਰਨਾ ਔਰ ਸਾਹ ਨੂੰ ਵਾਚ ਕਰਦੇ ਕਰਦੇ ਅਲਟੀਮੇਟਲੀ ਜਿਹੜੀ ਸਾਹ ਦੇ ਵਿਚਾਲੇ ਗੈਪ ਨੂੰ ਵਾਚ ਕਰਨਾ। ਕਿਉਂਕਿ ਜਿਵੇਂ ਜਿਵੇਂ ਤੁਸੀਂ ਉਹਦਾ ਅਭਿਆਸ ਕਰੀ ਜਾਓਗੇ, ਤਿਵੇਂ ਤਿਵੇਂ ਤੁਹਾਡੇ ਥਾਟਸ ਜਿਹੜੇ ਨੈਗੇਟਿਵ ਥਾਟਸ ਨੇ ਮਾਈਨਸ ਹੁੰਦੇ ਜਾਣਗੇ। ਤੇ ਉਹ ਜੇ ਓਸ਼ੋ ਨੇ ਉਹਨੂੰ ਥੋੜਾ ਹੋਰ ਮੋਡੀਫਾਈ ਕਰ ਲਿਆ ਕਿ ਓਸ਼ੋ ਕਹਿੰਦਾ ਕਿ ਜਿਹੜਾ ਜਿਹੜਾ ਮਨੁੱਖ ਹੈ, ਉਹਨੂੰ ਬ੍ਰੈਥ ਵਿਟਨੈਸਿੰਗ ਕਰਾਉਣੀ ਬੜੀ ਔਖੀ ਹੈ। ਅੱਜ ਦੇ ਮਾਡਰਨ ਮਨੁੱਖ ਦਾ ਮਨ ਇੰਨਾ ਵਿਚਲਿਤ ਹੈ ਤੇ ਜਦ ਤੱਕ ਉਹ ਥੱਕ ਨਹੀਂ ਜਾਂਦਾ, ਤਦ ਤੱਕ ਉਹ ਮੈਡੀਟੇਸ਼ਨ ਨਹੀਂ ਕਰਦਾ, ਟਿਕ ਕੇ ਨਹੀਂ ਬੈਠਦਾ ਉਹ। ਉਹਨੂੰ ਪਹਿਲਾਂ ਥਕਾਓ, ਤੇ ਥਕਾਉਣ ਦੇ ਤਰੀਕੇ ਕੱਢ ਲਏ। ਉਹ ਡਾਂਸ ਕਰ ਲਓ, ਡਾਂਸ ਤਾਂ ਤਕਰੀਬਨ ਹਰ ਮੈਡੀਟੇਸ਼ਨ 'ਚ ਹੀ ਹੈ ਉਹਦਾ। ਡਾਂਸ ਤੋਂ ਪਹਿਲਾਂ ਵੀ ਬੜੇ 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 ਇਹੋ ਜਿਹੇ ਮੈਡੀਟੇਸ਼ਨ ਜਿਹੜੇ ਜਿਹੜੇ ਸੁਣ ਕੇ ਵੀ ਲੱਗਦਾ ਵੀ ਇਹ ਕੀ ਤਮਾਸ਼ਾ ਹੀ ਹੈ। ਉਹਦੇ 'ਚ ਵਰਜਿਸ਼ ਕਰਾ ਰਿਹਾ ਵਧੀਆ, ਕਿਤੇ ਗਿਬਰਿਸ਼ ਕਰਾ ਰਿਹਾ, ਕਿਤੇ ਲਾਫਟਰ ਕਰਾ ਰਿਹਾ। ਹੁਣ ਗਿਬਰਿਸ਼ ਸਭ ਤੋਂ ਉਹਦੀ ਜਿਹੜੀ ਜਿਹੜੀ ਲੱਗਦਾ, ਆਮ ਬੰਦੇ ਨੂੰ ਲੱਗਦਾ ਵੀ ਕਿਆ ਬਕਵਾਸਬਾਜ਼ੀ ਹੈ। ਗਿਬਰਿਸ਼ ਜਿਹੜੀ ਹੈ, ਉਹਦੇ 'ਚ ਮਤਲਬ ਵੀ ਤੁਸੀਂ ਬਕਵਾਸ ਕਰਨਾ, ਜੋ ਮਰਜ਼ੀ ਕਰੀ ਜਾਓ, ਮੀਨਿੰਗਲੈਸ ਬਕਵਾਸ, ਮੀਨਿੰਗ ਨਹੀਂ ਹੋਣਾ ਚਾਹੀਦਾ। ਇਹ ਨਹੀਂ ਤੁਸੀਂ ਕਿਸੇ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿਓ। ਮੀਨਿੰਗਲੈਸ ਬਕਵਾਸ, ਯਾਨੀ ਕਿ ਜਿਹਦੀ ਭਾਸ਼ਾ ਵੀ ਕੋਈ ਨਾ ਹੋਵੇ ਮਤਲਬ ਉਹ ਅਜੀਬ ਕਿਸਮ ਦੀਆਂ ਆਵਾਜ਼ਾਂ, ਉਹ ਲਗਾਤਾਰ 10 ਮਿੰਟ ਕਰੋ, 15 ਮਿੰਟ, ਜਦੋਂ ਥੱਕ ਜਾਓ ਬਿਲਕੁਲ, ਤਾਂ ਫਿਰ ਆਪਣਾ ਡਾਂਸ ਕਰ ਲਓ। ਡਾਂਸ ਕਰਨ ਤੋਂ ਬਾਅਦ ਫਿਰ ਮਨ ਬਿਲਕੁਲ ਸ਼ਾਂਤ ਹੋ ਜਾਂਦਾ ਤੇ ਫਿਰ ਤੁਸੀਂ ਉਹ ਬ੍ਰੈਥ ਵਿਟਨੈਸਿੰਗ ਕਰ ਲਓ ਚਾਹੀਏ। ਤਾਂ ਇਹ ਕਿਤੇ ਨਾ ਕਿਤੇ ਜਿਹੜੀ ਮੈਡੀਟੇਸ਼ਨ ਹੈ, ਇਹ ਸਾਨੂੰ ਹੈਲਪਫੁਲ ਹੁੰਦੀ ਹੈ। ਇਹ ਜਿਹੜੀ ਜਿਹੜੀ ਰੋਗਾਂ ਨੂੰ ਡੀਲ ਕਰਨ ਦੀ ਜਿਹੜੀ ਜਿਹੜੀ ਇਹ ਨੁਕਤੇ ਨੇ ਹੋਲਿਸਟਿਕ ਹੈਲਥ ਕੇਅਰ ਦੇ, ਇਹ ਬਹੁਤ ਕਾਰਗਰ ਨੁਕਤੇ ਨੇ। ਇਹਦੇ ਨਾਲ ਜਿਹੜੀ ਬਾਕੀ ਚੀਜ਼ਾਂ ਨੇ, ਕਿਉਂਕਿ ਇੱਕ ਗੱਲ ਜਿਹੜੀ ਇੱਥੇ ਸਪਸ਼ਟ ਰੂਪ 'ਚ ਦੱਸਣੀ ਕਹਿਣੀ ਬਹੁਤ ਜ਼ਰੂਰੀ ਹੈ ਕਿ ਮਨ ਕੋਈ ਸਰੀਰ ਤੋਂ ਅਲੱਗ ਨਹੀਂ ਹੈ। ਮਨ ਤੇ ਸਰੀਰ ਦੋਨੋਂ ਕੋਈ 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 ਸਿੱਕੇ ਦੇ ਦੋ ਪਾਸੇ ਨੇ। ਤੇ ਇਹ ਜਿਸ ਤਰ੍ਹਾਂ ਸਰੀਰ ਦੇ ਅੰਦਰ ਜੋ ਖੁਰਾਕ ਜਾਂਦੀ ਹੈ, ਉਹ ਸਰੀਰ ਉਦਾਂ ਦਾ ਹੋ ਜਾਂਦਾ ਹੈ। ਜੇ ਮਾੜੀ ਖੁਰਾਕ ਜਾਏਗੀ ਤਾਂ ਬਿਮਾਰ ਹੋ ਜਾਏਗਾ, ਜੇ ਜੇ ਚੰਗੀ ਖੁਰਾਕ ਜਾਏਗੀ ਤਾਂ ਤੰਦਰੁਸਤ ਹੋ ਜਾਏਗਾ। ਤੇ ਸੇਮ ਮਨ ਬਾਰੇ ਟਰੂ ਹੈ। ਇਸ ਕਰਕੇ ਮਨ ਕੋਈ ਵੱਖਰੀ ਚੀਜ਼, ਐਬਸਟ੍ਰੈਕਟ ਚੀਜ਼ ਜਾਂ ਕੋਈ ਕੋਈ ਸਰੀਰ ਤੋਂ ਬਾਹਰ ਬਾਹਰ ਚੀਜ਼ ਨਹੀਂ ਹੈ, ਸਰੀਰ ਦਾ ਹੀ ਹਿੱਸਾ ਹੈ ਉਹ। ਸਰੀਰ ਦੇ ਇਕੱਲੇ ਇਕੱਲੇ ਸੈੱਲ ਦਾ ਆਪਣਾ ਮਨ ਹੈ, ਉਹਦਾ ਆਪਣਾ ਮਾਈਂਡ ਹੈ। ਤੋ ਮਾਈਂਡ ਜਿਹੜਾ ਕੋਈ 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 ਇੱਥੇ ਸਿਰਫ ਸੈਂਟਰਲ ਕੰਟਰੋਲ ਹੈ ਬ੍ਰੇਨ 'ਚ। ਬ੍ਰੇਨ ਇਹਦਾ ਮਤਲਬ ਨਹੀਂ ਕਿ ਮਾਈਂਡ ਇੱਥੇ ਹੈ। ਮਨ ਜਿਹੜਾ ਹੈ ਉਹ ਉਹ ਸਾਡੇ ਦਿਲ 'ਚ ਵੀ ਹੈ, ਜਿਗਰ 'ਚ ਵੀ ਹੈ, ਸਾਰੇ ਅੰਗਾਂ 'ਚ ਹੈ, ਸਾਰੇ ਇਕੱਲੇ ਇਕੱਲੇ ਸੈੱਲ 'ਚ ਹੈ। ਇਕੱਲੇ ਇਕੱਲੇ ਸੈੱਲ 'ਚ ਨਹੀਂ, ਸਾਡੇ ਦੋਸਤ ਬੈਠੇ ਸਾਡੇ ਅੰਦਰ, ਉਹਨਾਂ ਦਾ ਆਪਣਾ ਮਨ ਹੈ। ਤੋ ਮਾਈਂਡ ਬੜੀ ਵਿਸਥਾਰ ਚੀਜ਼ ਹੈ ਤੇ ਅਲਟੀਮੇਟਲੀ ਸਾਰਾ ਮਨ ਜਿਹੜਾ ਇਹ ਯੂਨੀਵਰਸਲ ਮਾਈਂਡ ਨਾਲ ਜੁੜਿਆ ਹੋਇਆ ਹੈ, ਪਰਮਾਤਮਾ ਨਾਲ ਜੁੜਿਆ ਹੋਇਆ, ਪਰਮਾਤਮਾ ਦੇ ਆਪਣਾ ਮਨ ਹੈ। ਤੇ ਉਹ ਜਿਹੜੀ ਸਾਡੀ ਚੇਤਨਾ ਤੇ ਕਾਸਮਿਕ ਚੇਤਨਾ ਜਿਹੜੀ ਵੀ, ਉਹ ਕਿਤੇ ਨਾ ਕਿਤੇ ਇਹ ਜਿਹੜੀ ਸਾਰੀ ਹੈ ਖਾਣੇ, ਹਵਾ ਤੋਂ, ਪਾਣੀ ਤੋਂ ਤੇ ਖਾਣੇ ਤੋਂ ਪ੍ਰਭਾਵਿਤ ਹੁੰਦੀ ਹੈ। ਹਵਾ ਸ਼ੁੱਧ ਹੋਵੇ, ਤੁਸੀਂ ਫੀਲਿੰਗ ਹੀ ਅਲੱਗ ਹੋ ਜਾਏਗੀ ਤੁਹਾਡੀ। ਕਿਤੇ ਜੰਗਲ 'ਚ ਚਲੇ ਜਾਓ, ਫੋਰੈਸਟ ਚਲੇ ਜਾਓ, ਤਾਂ ਤੁਸੀਂ ਜਾ ਕੇ ਉੱਥੇ ਫੀਲ ਕਰੋਗੇ ਵੀ ਤੁਹਾਡੇ ਮਹਿਸੂਸ ਹੀ ਅਲੱਗ ਤਰ੍ਹਾਂ ਕਰੋਗੇ। ਤੁਸੀਂ ਕਦੀ ਫੋਰੈਸਟ, ਬਹੁਤ ਸਾਰੇ ਦੋਸਤ ਗਏ ਹੋਣਗੇ, ਤੁਸੀਂ ਫੋਰੈਸਟ ਚਲੇ ਜਾਓ ਕਿਤੇ ਜੰਗਲ ਜਾ ਕੇ, ਖਾਸ ਕਰਕੇ ਜਿੱਥੇ ਸ਼ਾਂਤ ਹੋਵੇ।
ਬਿਲਕੁਲ ਬਿਲਕੁਲ, ਬੜਾ
ਤਾਂ ਫੀਲਿੰਗ ਹੀ ਅਜੀਬ ਅਲੱਗ ਹੋ ਜਾਂਦੀ ਹੈ। You feel so near to nature and near to God. ਤਾਂ ਇਸੇ ਤਰ੍ਹਾਂ ਜਿਹੜੀ ਇਹ ਸਾਰੀ ਦੀ ਸਾਰੀ ਜਿਹੜੀ ਹੈ, ਇਹ ਤੁਹਾਡਾ ਖਾਣਾ ਜਿਹੜਾ ਬਹੁਤ ਜ਼ਰੂਰੀ ਹੈ। ਹਵਾ, ਪਾਣੀ ਤੇ ਖਾਣਾ ਤਿੰਨੋਂ ਜਿਹੜੇ ਅਗਰ ਸ਼ੁੱਧ ਹੋਣਗੇ ਔਰ ਸੰਤੁਲਿਤ ਹੋਣਗੇ ਤਾਂ ਉਹ ਜਿੱਥੇ ਸਰੀਰ ਨੂੰ ਵਧੀਆ ਸਿਹਤਮੰਦ ਕਰਦੇ, ਮਨ ਨੂੰ ਵੀ ਉਹ ਵਧੀਆ ਕਰਦੇ। ਉਹਨੂੰ ਨਹੀਂ ਭੁੱਲਣਾ। ਉਹ ਕਦੀ ਵੀ ਇਕੱਲਾ ਮਨ ਕੋ ਵੱਖਰਾ ਨਹੀਂ ਹੈ ਕਿ ਆਪਾਂ ਨੂੰ ਸਾਈਕੋਲੋਜੀਕਲੀ ਇਕੱਲਾ ਡੀਲ ਕਰਨਾ। ਮਨ ਬਾਇਓਲੋਜੀ ਵੀ ਹੈ, ਮਨ ਬਾਇਓਲੋਜੀ ਵੀ ਹੈ, ਬਾਇਓਲੋਜੀ ਵੀ ਹੈ। ਉਹ ਕੈਮੀਕਲਸ ਬਣਦੇ ਆ ਉਹਦੇ ਤਾਂ ਕੈਮੀਕਲ ਆਪਾਂ ਜਿੱਦਾਂ ਗੱਲ ਕੀਤੀ ਸੀ ਕਿ ਕੈਮੀਕਲ ਸਾਡੇ 80% ਕੈਮੀਕਲ ਕੌਣ ਬਣਾਉਂਦਾ? ਸਾਡੇ ਦੋਸਤ ਬਣਾਉਂਦੇ ਆ, ਜਿਹੜੇ ਸਾਡੇ ਸਰੀਰ 'ਚ ਬੈਠੇ ਆ। ਸਾਡੇ ਸਰੀਰ ਦੇ ਸੈੱਲਾਂ ਦਾ ਪਾਰਟ ਨਹੀਂ ਹੈ, ਹਿੱਸਾ ਨਹੀਂ ਹੈ, ਲੇਕਿਨ ਸਾਡੇ ਸਰੀਰ 'ਚ ਰਹਿੰਦੇ ਆ, ਉਹ ਬੈਕਟੀਰੀਆ ਨੇ। 80% ਆਫ our mind, emotions ਤੇ ਬ੍ਰੇਨ ਜਿਹੜਾ ਹੈ, ਨਰਵਸ ਸਿਸਟਮ, ਉਹ ਸਾਡੀ ਗੱਟ 'ਚ ਹੈ, ਕਿਉਂਕਿ ਉਹਨਾਂ ਦਾ ਘਰ ਜਿਹੜਾ, ਸਾਡੇ ਦੋਸਤਾਂ ਦਾ ਘਰ ਜਿਹੜਾ, ਉਹ ਗੱਟ ਹੈ, ਸਾਡੀ ਇੰਟੈਸਟਾਈਨ ਹੈ। ਤਾਂ ਉਹ ਕਿਤੇ ਨਾ ਕਿਤੇ ਸਾਰੀ ਗੱਲ ਨੂੰ, ਸੋ ਇਹ ਹੋਲਿਸਟਿਕ ਦਾ ਮਤਲਬ ਇਹ ਹੁੰਦਾ, ਹੋਲਿਸਟਿਕ ਦਾ ਮਤਲਬ ਇਹ ਜਿੰਨਾ ਸਾਨੂੰ ਗਿਆਨ ਹੈਗਾ ਸਾਰੇ ਦਾ ਸਾਰਾ ਅਸੀਂ ਉੱਥੇ ਇੱਕ ਕੇਂਦਰਿਤ ਕਰ ਦੇਣਾ ਆਪਣੇ ਮਨ ਨੂੰ ਠੀਕ ਕਰਨ ਵਾਸਤੇ। ਇਹ ਹੋਲਿਸਟਿਕ ਹੈਲਥ ਦੀ ਸਮਝ ਜਿਹੜੀ ਹੈ, ਆਪਣੇ ਆਪ 'ਚ ਬਹੁਤ ਪਿਆਰੀ ਸਮਝ ਹੈ। ਇੱਕ ਪੂਰਾ ਪੈਰਲਲ ਮਾਡਲ ਹੈ ਜਿਹੜਾ ਕਿ ਮਨੁੱਖਤਾ ਪੱਖੀ ਹੈ, ਜਿਹੜਾ ਕਿ ਕੁਦਰਤ ਪੱਖੀ ਹੈ, ਜਿਹੜਾ ਕਿ ਸਪਿਰਚੁਅਲ ਹੈ, ਅਧਿਆਤਮਕ ਹੈ। ਤਾਂ ਇਹ ਕਿਤੇ ਨਾ ਕਿਤੇ ਇਹ ਮਾਡਲ ਨੂੰ ਅਸੀਂ ਜਿਹੜੀ ਇਹਦੇ ਇਸ ਮਾਡਲ ਦੀ ਸਮਝ ਵਧਾ ਰਹੇ ਹਾਂ ਲਗਾਤਾਰ। ਪੂਰੀ ਮਨੁੱਖਤਾ ਵਧਾ ਰਹੀ ਹੈ, ਅਸੀਂ ਨਹੀਂ ਇਕੱਲੇ ਵਧਾ ਰਹੇ, ਪੂਰੀ ਮਨੁੱਖਤਾ ਵਧਾ ਰਹੀ ਹੈ ਔਰ ਅਸੀਂ ਉਸ ਦਿਸ਼ਾ ਵੱਲ ਮੂਵ ਕਰ ਰਹੇ ਹਾਂ ਜਿੱਥੇ ਪੂਰੇ ਸੰਸਾਰ ਦੀ ਜਿਹੜੀ ਮਨੁੱਖਤਾ ਹੈ ਉਹ ਇੱਕ ਹੈ ਤੇ ਪੂਰੇ ਜਿਹੜੇ ਸੰਸਾਰ ਮਨੁੱਖਤਾ ਦੋਖੀ ਤੇ ਕੁਦਰਤ ਦੋਖੀ ਤਾਕਤਾਂ ਨੇ, ਜਿਹੜੇ ਕਿ ਬਹੁਤ ਥੋੜੇ ਨੇ, ਉਹ ਇੱਕ ਅਜੀਬ ਕਿਸਮ ਦਾ ਸਿਸਟਮ ਸਾਡੇ ਉੱਪਰ ਠੋਸਣ ਦੀ ਕੋਸ਼ਿਸ਼ ਕਰ ਰਹੇ ਆ, ਜਿਹਦਾ ਕਿ ਕੈਮੀਕਲ ਬੇਸਡ ਦਵਾਈਆਂ ਉਹਦਾ ਮੁੱਖ ਧੰਦਾ ਹੈ ਉਹਨਾਂ ਦਾ, ਤੇ ਉਹਦੇ ਅੰਦਰੋਂ ਟੀਕਾਕਰਨ ਲਿਆ ਰਹੇ। ਉਹ ਕਿਤੇ ਨਾ ਕਿਤੇ ਦੋਨਾਂ ਦੋ ਲਾਈਨਾਂ ਨੇ ਜੀ ਜਿਨ੍ਹਾਂ ਦੀ ਲੜਾਈ ਜਿਹੜੀ ਆਉਣ ਵਾਲੇ ਸਮੇਂ 'ਚ ਬਹੁਤ ਸਪਸ਼ਟ ਰੂਪ 'ਚ ਤਿੱਖੀ ਹੋਣੀ ਹੈ। ਜੇ ਹੁਣ ਤੱਕ ਵੀ ਚੱਲ ਰਹੀ ਸੀ, ਇਹ ਨਹੀਂ ਕਿ ਕੋਈ ਨਵੀਂ ਲੜਾਈ ਹੈ, ਹੁਣ ਤੱਕ ਵੀ ਚੱਲ ਰਹੀ ਸੀਗੀ, ਲੇਕਿਨ ਹੁਣ ਤੱਕ ਥੋੜੀ ਥੋੜੀ ਲੁਕਵੀਂ ਸੀਗੀ, ਕਿਉਂਕਿ ਹਮਲਾਵਰ ਵੀ ਲੁਕਵਾਂ ਸੀਗਾ, ਹਮਲਾ ਵੀ ਲੁਕਵਾਂ ਸੀਗਾ ਤੇ ਬਾਕੀ ਜਿਹਨੂੰ ਕਹਿੰਦੇ ਜਦ ਤੱਕ ਹਮਲਾ ਲੁਕਵਾਂ ਹੋਵੇ ਤਾਂ ਫਿਰ ਜਿਹੜਾ ਡਿਫੈਂਡ ਕਰਨ ਵਾਲਾ ਡਿਫੈਂਸ ਵੀ ਉਹ ਵੀ ਲੁਕਵਾਂ ਥੋੜਾ ਜਿਹਾ ਦੱਬਿਆ ਹੁੰਦਾ। ਅੱਜ ਓਪਨ ਡਿਕਲੇਅਰ ਵਾਰ ਹੋ, ਕਰੋਨਾ ਨੇ ਇੱਕ ਵਾਰ ਡਿਕਲੇਅਰ ਕਰਤੀ ਕਿ ਇੱਕ ਜਿਹੜੀ ਹੈ ਜੰਗ ਹੈ ਇਹ, ਉਹ ਜੰਗ ਠੋਸੀ ਜਾ ਰਹੀ ਹੈ ਮਨੁੱਖਤਾ ਦੇ ਉੱਪਰ ਬੜੀ ਅਜੀਬ ਅਜੀਬ ਢੰਗ ਦੇ ਨਾਲ। ਆਪਾਂ ਗੱਲਾਂ ਕੀਤੀਆਂ ਨੇ, ਉਹਦਾ ਜਵਾਬ ਵੀ ਸਾਨੂੰ ਦੇਣਾ ਬਣਦਾ। ਉਹ ਜਵਾਬ ਦਾ ਤਰੀਕਾ ਸਾਡਾ ਉਹ ਹੈ holistic health care. Holistic health care is the ultimate answer. ਉਹ ਚਾਹੇ ਸਰੀਰਕ ਸਿਹਤ ਹੈ, ਚਾਹੇ ਮਾਨਸਿਕ ਸਿਹਤ ਹੈ, ਚਾਹੇ ਉਹ ਮਨੁੱਖਤਾ ਦੀ ਭਲਾਈ ਹੈ ਤੇ ਚਾਹੇ ਕੁਦਰਤ ਦੀ ਭਲਾਈ ਹੈ, ਉਹਦੇ ਵਾਸਤੇ ਸਾਡੇ ਕੋਲ ਹੋਲਿਸਟਿਕ ਹੈਲਥ ਕੇਅਰ ਹੈ, ਜਿਹਦੇ ਤਹਿਤ ਅਸੀਂ ਮਾਨਸਿਕ ਲੋਕਾਂ ਦੀ ਵੀ ਗੱਲ ਕੀਤੀ ਹੈ। ਧੰਨਵਾਦ।
ਸੋ ਅੱਜ ਬੜੇ ਭਾਵਪੂਰਨ ਸ਼ਬਦਾਂ 'ਚ ਅਸੀਂ ਇਸ ਗੱਲ ਨੂੰ ਸਮਝਿਆ, ਸਿਹਤ ਜਿਹੜੀ, ਮਾਨਸਿਕ ਸਿਹਤ ਜਿਹੜੀ ਹੈ, ਉਹ ਸਾਨੂੰ ਕਿਸ ਤਰ੍ਹਾਂ ਨੁਕਸਾਨ ਕਰਦੀ ਹੈ, ਮਾਨਸਿਕ ਸਿਹਤ ਸਾਡੇ ਵਾਸਤੇ ਕਿੰਨੀ ਕੁ ਜ਼ਰੂਰੀ ਹੈ ਤੇ ਇਹਨੂੰ ਮਾਨਸਿਕ ਤੌਰ ਤੇ ਮਨੁੱਖ ਨੂੰ ਕਿਵੇਂ ਸਿਹਤਮੰਦ ਰੱਖਿਆ ਜਾ ਸਕਦਾ। ਇਹਨਾਂ ਸਾਰੇ ਨੁਕਤਿਆਂ ਨੂੰ ਡਾਕਟਰ ਅਮਰ ਸਿੰਘ ਆਜ਼ਾਦ ਉਹਨਾਂ ਨੇ ਬੜੇ ਭਾਵਪੂਰਨ ਸ਼ਬਦਾਂ 'ਚ ਰੱਖਿਆ, ਧੰਨਵਾਦੀ ਹਾਂ। ਇਸ ਦੇ ਨਾਲ ਹੀ ਆਗਿਆ ਦਿਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।